ਆਹ ਸਾਰਾ ਕੁਛ ਦਾਦੜ ਫਾਦੜ ਜਿਹਾ, ਦਰੜ ਫਰੜ ਜਿਹਾ ਕਹਿ ਦਿੰਦੇ ਆ ਜੀ। ਮੈਂ ਦਾਦੜ ਫਾਦੜ ਵੀ ਕਹਿ ਦਿੰਦਾ ਜੀ। ਆਹ ਦੇਖਿਓ ਜੀ, ਆ ਗਿਆ ਜੀ, ਮਿੱਠਾ ਵੀ ਆ ਗਿਆ ਜੀ, ਗੁੜ ਆ ਗਿਆ ਜੀ। ਹਾਂ, ਯੈਸ। ਲਓ ਜੀ, ਆਹ ਦੇਖੋ ਜੀ, ਵਾਹ ਜੀ ਵਾਹ, ਚਟਨੀ ਦੌਰੀ ਚੱਲਦੀ, ਦੌਰੀ ਸੋਟਾ ਹੈ, ਦੌਰੀ ਸੋਟਾ ਵੀ ਕਹੀ ਜਾਂਦੇ ਆ, ਕੁੰਡੀ ਸੋਟਾ ਵੀ ਕਹੀ ਜਾਂਦੇ ਆ।
ਹਾਂਜੀ।
ਦੌਰੀ ਸੋਟਾ ਪਰ ਵੀ ਆਪਣੀ ਆਪਣੀ ਬੋਲੀ ਹੈ ਨਾ।
ਆਪਣੀ ਆਪਣੀ ਬੋਲੀ।
ਆਹ ਦੇਖੋ ਜੀ, ਕਿਆ ਸੋਹਣੇ ਤਰੀਕੇ ਨਾਲ ਆਹ ਆਵਾਜ਼ ਜਿਹੜੀ ਹੈ ਨਾ ਜੀ, ਠੱਕ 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 ਜਿਹੜੀ ਵੱਜਦੀ ਹੈ, ਇਹ ਮੈਨੂੰ ਆਪਣੀ ਕੱਚੀ ਰਸੋਈ ਯਾਦ ਆ ਗਈ, ਜਿੱਥੇ ਬੈਠ ਕੇ
ਅੱਛਾ।
51 ਸਾਲ ਦਾ ਹੋ ਗਿਆ ਮੈਂ।
ਅੱਛਾ।
ਮਤਲਬ ਜਦ ਮੈਂ 6, 7, 8 ਸਾਲ ਦਾ ਸੀਗਾ, 6 ਸਾਲ ਦਾ ਸੀਗਾ, ਇਸ ਤੇ ਛੋਟਾ ਵੀ ਮੈਨੂੰ ਯਾਦ ਹੈ, 3-4 ਸਾਲ ਦਾ ਵੀ ਯਾਦ ਹੈ ਮੈਨੂੰ ਆਪਣਾ ਆਪ। ਤਾਂ ਉਹ ਮਾਤਾ ਸਾਡੀ ਕੁੱਟਦੀ ਹੁੰਦੀ ਸੀ ਇੱਦਾਂ। ਸਾਰਾ ਕੁਝ ਪਾ ਲਿਆ ਜੀ ਵਿੱਚ। ਆਹ ਦੇਖੋ ਜੀ, ਚਟਨੀ ਬਣਾ ਰਹੇ, ਕਹਿੰਦੇ ਚਟਨੀ ਬਣਾ ਤੇ ਨਾ ਕੁੱਟ ਤਾ ਚੰਗੀ ਤਰ੍ਹਾਂ ਨਾਲ। ਪਿਆਜ਼ ਪੈ ਗਿਆ, ਗੰਢਾ ਪੈ ਗਿਆ ਜੀ, ਇੱਕੋ ਗੱਲ ਹੈ। ਮਿਰਚਾਂ ਹਰੀਆਂ, ਆਹ ਦੇਖੋ ਜੀ ਕਿੱਦਾਂ ਪੀਸਦੀ ਹੈ, ਜਿਹੜਾ ਸੋਟਾ ਨਾ ਜੀ ਕਿੱਦਾਂ ਪੀਂਹਦਾ ਕੱਲੀ ਕੱਲੀ ਚੀਜ਼ ਨੂੰ। ਅੱਛਾ। ਹਾਂਜੀ ਮਾਤਾ, ਜਿਹੜੀ ਕੁੰਡੀ ਸੋਟੇ ਵਾਲੀ ਚਟਣੀ ਹੈ, ਇਹ ਹੈ ਅਸਲੀ ਚਟਣੀ ਹੈ। ਜਿਹੜੀ ਕਹਿੰਦੇ ਮਿਕਸੀ 'ਚ ਬਣਾ ਲਈ, ਉਹ ਚਟਣੀ ਦਾ ਸਵਾਦ ਨਹੀਂ ਆਉਂਦਾ ਇਹ ਵਾਲਾ ਨਾ। ਜੋ ਹੱਥ ਨਾਲ ਕੁੱਟੀ ਚਟਣੀ ਦਾ ਜਿਹੜਾ ਸਵਾਦ ਆ, ਸੋਟਾ।
ਚੁੱਲ੍ਹੇ ਦੀ ਰੋਟੀ ਠੀਕ ਹੁੰਦੀ ਹੈ ਤਾਂ ਇਹ ਠੀਕ।
ਹਾਂ, ਚੁੱਲ੍ਹੇ ਦੀ ਰੋਟੀ ਠੀਕ ਹੁੰਦੀ ਹੈ। ਔਰ ਉਸੇ ਤਰ੍ਹਾਂ ਜਿਹੜੀ ਚਟਣੀ ਵੀ ਹੈ, ਦੌਰੀ ਸੋਟੇ ਦੀ, ਕੁੰਡੀ ਸੋਟੇ ਦੀ ਕੁੱਟੀ ਹੋਈ ਠੀਕ ਹੁੰਦੀ ਹੈ ਨਾ।
ਹਾਂਜੀ।
ਵਾਹ ਜੀ ਵਾਹ। ਜਿਹੜਾ ਐਂ ਕਰਕੇ ਗੇੜਾ ਜਿਹਾ ਦਿੰਦੇ ਹੁੰਦੇ ਆ, ਉਹ ਵੀ ਦਊਂਗੇ?
ਦੇਖਦੇ।
ਦਊਂਗੇ?
ਦੇਖਦੇ ਆ।
ਅੱਛਾ, ਦੇਖਦੇ ਆ ਜੀ। ਉਹ ਬਾਅਦ ਚ ਤੇ ਦੇਣਾ ਹੈ ਨਾ, ਬਰੀਕ ਕਰਨ ਲਈ। ਵਾਹ ਜੀ ਵਾਹ, ਬਹੁਤ ਵਧੀਆ। ਸਰੋਤਿਓ, ਕਰਿਓ ਕਮੈਂਟ। ਚਟਣੀ ਬਣ ਰਹੀ ਹੈ, ਅੰਬੀ ਦੀ ਚਟਣੀ ਹੈ। ਬੇਬੇ ਜੀ ਦੇ ਕੋਲ ਬੈਠਾ ਮੈਂ ਬਿਲਕੁਲ ਐਨ ਚਰਨਾਂ 'ਚ, ਮਜ਼ਾ ਆ ਰਿਹਾ ਜੀ। ਤੁਸੀਂ ਵੀ ਯਾਦ ਕਰਿਓ ਆਪਣੀਆਂ ਗੱਲਾਂ, ਆਪਣੀ ਮਾਤਾ ਦੇ ਕੋਲ ਜਦੋਂ ਬਹਿੰਦੇ ਹੁੰਦੇ ਸੀ ਤੁਸੀਂ, ਔਰ ਮਾਤਾ ਚਟਨੀ ਕੁੱਟਦੇ ਸੀ। ਇਹ ਤਾਂ ਹੁਣੇ ਮੈਨੂੰ ਦਿਲ ਕਰਦਾ ਵੀ ਫੁਲਕਾ ਹੋਵੇ ਤੇ ਧਰ ਲਵਾਂ।
ਫੁਲਕਾ ਵੀ ਮਿਲ ਜਾਊ।
ਹੈਂ?
ਫੁਲਕਾ ਵੀ।
ਨਹੀਂ, ਫੁਲਕੇ ਪਰ ਨਾ ਧਰ ਕੇ ਖਾ ਕੇ ਨਜ਼ਾਰਾ ਆ ਜਾਂਦਾ।